ਮੋਤਸਰ ਜ਼ਿਲ੍ਹੇ ਦੇ ਪਿੰਡ ਸਿੰਘੇਵਾਲਾ ਵਿਖੇ ਚੱਲ ਰਹੀ ਅਨਲੀਗਲ ਤੌਰ ਤੇ ਇੱਕ ਪਟਾਕਾ ਫੈਕਟਰੀ ਦੇ ਅੰਦਰ ਹੋਇਆ ਬਲਾਸਟ ਪੰਜ ਦੀ ਹੋਈ ਮੌਤ ਅਤੇ 55 ਵਿਅਕਤੀ ਹੋਏ ਗੰਮੀਰ ਜ਼ਖਮੀ ਡੇਰਾ ਸੱਚਾ ਸੌਦਾ ਸਿਰਸਾ ਦੀ ਗ੍ਰੀਨਸ ਫੋਰਸ ਵੱਲੋਂ ਇਹਨਾਂ ਨੂੰ ਬਾਹਰ ਕੱਢ ਕੇ ਰਾਜ ਦੇ ਲਈ ਪਹੁੰਚਾਇਆ ਹਟਾਲ ਦੱਸਣਾ ਬਣਦਾ ਹੈ ਕਿ ਮੋਤਸਰ ਜ਼ਿਲ੍ਹੇ ਦੇ ਪਿੰਡ ਸਿੰਘੇਵਾਲਾ ਜੋ ਬਠਿੰਡਾ ਜ਼ਿਲ੍ਹੇ ਦੇ ਬਿਲਕੁਲ ਨਾਲ ਪੈਂਦਾ ਹੈ ਉੱਥੇ ਇੱਕ ਅਨਲੀਗਲ ਤੌਰ ਤੇ ਫੈਕਟਰੀ ਦਿਸਾਇਆ ਜਾ ਰਿਹਾ ਇੱਕ ਪਟਾਕਾ ਫੈਕਟਰੀ ਚੱਲ ਰਹੀ ਸੀ ਜਿਸ ਦੇ ਵਿੱਚ 60 ਵਿਅਕਤੀ ਕੰਮ ਕਰਦੇ ਸਨ ਅਤੇ ਰਾਤ ਦੀ ਸ਼ਿਫਟ ਦੇ ਵਿੱਚ 12 ਵਿਅਕਤੀ ਕੰਮ ਕਰ ਰਹੇ ਸਨ ਤਾਂ ਅਚਾਨਕ ਉਸ ਫੈਕਟਰੀ ਦੇ ਵਿੱਚ ਬਲਾਸਟ ਹੁੰਦਾ ਹੈ ਅਤੇ ਇਸ ਦੇ ਇਹ ਜਿਹੜੀ ਫੈਕਟਰੀ ਹੈ ਇਹ ਦੋ ਮੰਜ਼ਲ ਬਣੀ ਹੋਈ ਸੀ ਦੇ ਇਸ ਦੇ ਉੱਪਰ ਜਿਹੜੇ ਲੋਕ ਉਹ ਛੁੱਟੇ ਪੇਸਾ ਨਾ ਉਹ ਵੀ ਜਦੋਂ ਇਹ ਬਿਲਡਿੰਗ ਡਿੱਗ ਪੈਂਦੀ ਤਾਂ ਉਹ ਵੀ ਇਸ ਦੇ ਵਿੱਚ ਆਪਣੇ ਪੇਟ ਦੇ ਵਿਚਾਰ ਆ ਜਾਂਦੇ ਹਨ ਜਿਸ ਦੇ ਵਿੱਚ 5 ਵਿਅਕਤੀਆਂ ਦੀ ਮੌਤ ਹੋ ਗਈ ਹੈ ਅਤੇ ਬਾਕੀ 55 ਵਿਅਕਤੀ ਬਠਿੰਡਾ ਦੇ ਇਹਨਾਂ ਹਸਪਤਾਲ ਵਿਖੇ داخل ਹਾਮੇ ਜਿਲ੍ਹਾ ਨੂੰ ਡੇਰਾ ਸੱਚਾ ਸੋਦਾ सिरसा ਦੀ ਗ੍ਰੀਨਫੋਰਸ ਵੱਲੋਂ ਜ਼ਖਮੀਆਂ ਨੂੰ ਬਾਹਰ ਕੱਢਿਆ ਗਿਆ ਤੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਵਿਖੇ ਪਹੁੰਚਾਇਆ ਗਿਆ ਉੱਥੇ ਇਸ ਨੂੰ ਲੈ ਕੇ ਪੰਜਾਬ ਦੇ ਸਾਬਕਾ ਡਿਪੀ ਸੀਐਮ ਸਖਵੀਰ ਸਿੰਘ ਬਾਦਲ ਇਹ ਮੱਤਤਲ ਵਿਖੇ ਪਹੁੰਚੇ ਇਹਨਾਂ ਜ਼ਖਮੀਆਂ ਦਾ ਹਾਲ ਚਾਲ ਜਾਣਨ ਦੇ ਲਈ ਅਤੇ ਉਹਨਾਂ ਨੇ ਕਿਹਾ ਕਿ ਇਹ ਪੰਜਾਬ ਸਰਕਾਰ ਦੀ ਸਹਿ ਦੇ ਉੱਤੇ ਜਿਹੜੀ ਹੈ ਇਹ ਅਨਲੀਗਲ ਫੈਕਟਰੀ ਚੱਲ ਰਹੀ ਹੈ ਅਤੇ ਉਹਨਾਂ ਵੱਲੋਂ ਪੰਜਾਬ ਦੇ ਡੀਜੀਪੀ ਤੋਂ ਮੰਗ ਕੀਤੀ ਹੈ ਕਿ ਇਸ ਤੇ ਬਣਦੀ ਕਾਰਵਾਈ ਕੀਤੀ ਜਾਵੇ ਦੱਸਿਆ ਜਾ ਰਿਹਾ ਹੈ ਕਿ ਇਸ ਫੈਕਟਰੀ ਦਾ ਮਾਲਕ ਹੈ ਜਦੋਂ ਉੱਥੇ ਪਹੁੰਚਿਆ ਤਾਂ ਜਦੋਂ ਪੁਲਿਸ ਆਈ ਤਾਂ ਉਹ ਉਥੋਂ ਫਰਾਰ ਹੋਇਆ ਦੱਸਿਆ ਜਾ ਰਿਹਾ ਹੈ ਦੇਖੋ ਤਸਵੀਰਾਂ ਦੇ ਵਿੱਚ ਬਠਿੰਡਾ ਦੇ ਇਹ ਗਸਤਾਲ ਵਿਖੇ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਸੁਖਵੀਰ ਸਿੰਘ ਬਾਦਲ ਇਹਨਾਂ ਜ਼ਖਮੀਆਂ ਦਾ ਹਾਲਚਲ ਜਾਣਨ ਦੇ ਲਈ ਪਹੁੰਚੇ ਹੋਏ ਹਨ ਆ ਉਸ ਨੂੰ ਸੁਣਾਉਣਿਆ ਕੀ ਕਹਿੰਦੇ ਨੇ ਇਸ ਇਹ ਦੇ ਸੰਬੰਧ ਵਿੱਚ ਜ਼ਖਮੀ ਲੋਕ ਦੇਰਾ ਸੱਚਾ ਸਦ ਦਾ ਸਰਸਾ ਦੇ ਗ੍ਰੀਨ ਸਪੋਰਟਸ ਦੇ ਆਪਾਂ ਕੁਝ ਵਿਅਕਤੀ ਅਤੇ सगवीर ਸਿੰਘ ਬਾਦਲ ਵਰ ਸਮਾਨ ਨੇ ਲੈ ਕੇ ਕੀ ਕਹਿੰਦੇ ਆ ਉਸ ਨੂੰ ਸੁਣਾਉਣੇ ਆ। ਕੀ ਨਾਮ ਕੀ ਆਪ ਦਾ? ਸਰ ਮੇਰਾ ਨਾਮ ਹੈ ਮੋਹਿਤ। ਕਿੰਨੇ ਟਾਈਮ ਸੇ ਕੰਮ ਕਰ ਰਹੇ ਹੋ? ਕਰੀਬਨ ਸਰ ਮੇਰੇ ਕੋ ਹੋ ਗਏ ਕਰੀਬਨ 2 ਮਹੀਨੇ ਸੇ ਹੋ ਗਏ। ਤੋਂ ਉਸ ਵੇਲੇ ਸੇ ਕਰ ਰਹੇ ਆ ਤਾਂ ਕੋਈ ਦਿੱਕਤ ਨਹੀਂ ਥੀ। हमको तो बुलाया गया था कि लाइसेंस बना हुआ है पटाखे फैक्ट्री का कोई लाइसेंस पता नहीं लाइसेंस होगा या नहीं हमको तो खैर पता नहीं हमको बुला के लाया था ना तो कुछ सुविधा फायर ब्रिगेड की कुछ भी सुविधा नहीं थी कितने मुलाजिम काम थे साठ मुलाजिम काम करते थे उसमें से पाँचों की एक्सपायरी डेट एक्सपायर हो गए हैं पचपन बंदे पचपन बंदे भरती अच्छा क्या घटना क्या हुई थी सर नाइट के बंदे बारह वो लोग काम कर रहे थे तो उसमें से क्या आंधी की वजह से केमिकल में जो लुई आग लग रही थी खेत में तो उसमें आँच आ गई तो उसकी वजह से ब्लास्ट हुआ एकदम सारा तो जो पचपन लोग थे उसी में सो रहे थे अच्छा लेबर काम कर रही थी और जो काम लेंटर का चल रहा था उसमें मिस्त्री भी काम कर नहीं, नहीं सर वो लेंटर दो मंजिल मकान बना हुआ था जो उसमें सोते थे सोते थे तो वो गिर गया जो ब्लास्ट हुआ ब्लास्ट ऐसा नहीं हुआ बहुत भारी ब्लास्ट हुआ कि दो मंजिल मकान सारा इनके ये, उनके नीचे से निकाले हैं कितने आपके भाईचारा कितना रहता भाईचारा का साठ लोग रहते हैं भाईचारा है। कितने की मौत होगी पाँच तो अच्छा, लोगों की मौत होगी भैया अच्छा जो तरसेम जो सिंह नाम मालिक है आपके है उनके पास इस चीज का हाँ सर हमको तो बुला के गया था कि लाइसेंस है तो हम आए थे हमको तो पता नहीं लाइसेंस है नहीं तो हमने रात पुलिस को फोन मिलाया हाँ किरण मसीन वगैरह सारी लेके भाज गए हमको पे आपके मालिक पहुंचे पहुंचे थे पुलिस आई जैसी भाज गए वो भी कोई नहीं पहुंचा अब जख्मी कितने हैं आपके भाई है? जख्मी पचपन लोग जख्मी हैं ये सारे कहा के रहने वाले हैं सर कुछ अलीगढ़ के हैं कुछ हाथरस के हैं आज आपको कौन मिलने आया आ, सर मिलने आए बस और कोई अभी तो मालिक भी नहीं आया हमसे मिलने कोई नहीं आया कोई भी नहीं आया नहीं ठेकेदार भी आया हमारा एज कितनी है इनकी जितनी जो तो लोग जख्मी हुए हैं जो डेथ हुई है कुछों की एज है चौबीस पच्चीस साल कुछ है अठारह सत्रह 17, 17. परिवार को कर आपने परिवार को सबको तला कर दिया परिवार वाले आने वाले हैं उनका ही फोन आया हुआ आपके या कोई वहाँ पे मौके पर पहुंचा हो मालिक पहुँचाता मौके पर कोई नहीं उसने जो सुविधा हुई थी वो दे दी थी बोल रहे थे कि जो भी मेरे को होगा पाँच पाँच सौ रूपए दे के मैं उनको घर पे भेज दूंगा जो जिनकी एक्सपायर हो गए वो ਇਸ ਬੱਚੇ ਕੇ ਕੀ ਐਜ ਕੀ ਹੈ ਇਹ ਕਾਂ ਕਾ ਰਹਿਨੇ ਵਾਲਾ ਇਹ ਮੇਰੇ ਗਾਉਂ ਕਾ ਹੀ ਰਹਿਨੇ ਵਾਲਾ ਆਤਰਸ ਕਾ 17 ਸਾਲ ਐਜ ਐਸ ਕੀ ਠੀਕ ਹੈ ਬਸ ਤਨ ਤਨ ਸਰ ਜਿਹੜੇ ਆਸਨਾ ਮੈਂ ਚੰਨਾ ਸਿੰਘ ਸੇਵ ਪ੍ਰੇਮੀ ਪਿੰਸਿਗੇ ਵਾਲਾ ਕੋਈ ਇਥੇ ਘਟਨਾ ਹੋਈ ਹੈ ਜੋ ਪੜਾਕਾ ਫੈਕਟਰੀ ਦੇ ਵਿੱਚ ਅਗ ਲੱਗੀ ਤੇ ਉਹਦੇ ਵਿੱਚ ਖਲਾਸ ਹੋਇਆ ਉਹਦੇ ਵਿੱਚ ਜੂਸ ਬੰਦੇ ਕੱਢੇ ਤੋ ਸਾਨੂੰ 5 ਵਜੇ ਤੋਂ ਫੋਨ ਆਗੇ ਸੀ ਤਾਲ ਅਸੀਂ ਗ੍ਰੀਨਸਾੜੇ ਪੜਤਾਲ ਕਰਦੇ ਕਰਦੇ ਇੱਥੇ ਤੱਕ ਪਹੁੰਚੇ ਤਾਂ ਪ੍ਰਸ਼ਾਸਨ ਦੀ ਮਦਦ ਨਾਲ ਅਸੀਂ ਉਨਨ ਮਾਰ ਕੱਡੇ ਦਾ ਸਿੰਘੇ ਵਾਲੇ ਦੇ ਜੋ ਵੀ ਗ੍ਰੀਨਸਾੜੇ 1 ਤੋਂ 15 ਦੇ ਲਗਭਗ ਗ੍ਰੀਨਸ ਨੇ ਸੇਵਾਦਾਰ ਹੈ ਤੇ ਉਹਨਾਂ ਨੇ ਵੀ ਸੇਵਾ ਕੀਤੀ ਜੋ ਮਰਤਕ ਵੀ ਕੱਡੇ ਜੋ ਜ਼ੰਦਾ ਵੀ ਕੱਡੇ ਜੋ ਸਹੀ ਸਲਾਮਤ ਸੀਗੇ ਸਭ ਤੋਂ ਵੀ ਪਾਸੇ ਉਹਨਾਂ ਨੂੰ ਚਾਹ ਪਾਣੀ ਲੰਗਰ ਵਗੈਰਾ ਅਸੀਂ ਮਦਦ ਕੀਤਾ ਚਾਹ ਵੀ ਪਿਆਈ ਉਹਨਾਂ ਨੂੰ ਪਾਣੀ ਵਗੈਰਾ ਜੋ ਵੀ ਉਹਨਾਂ ਨੂੰ ਜਰੂਰ ਸੀ ਤੁਸੀਂ ਉਸ ਦਾ ਕੀਤਾ ਹਾਲੇ ਗ੍ਰੀਨ ਸਰ ਹਰ ਟਾਈਮ ਡੇਰਾ ਸੱਚਾ ਸੁਦਾ ਇਹਨਾਂ ਕੰਮਾਂ ਵਾਸਤੇ ਸੇਵਾ ਤੇ ਹਰ ਟਾਈਮ ਤੇ ਆ ਰਹਿੰਦੀ ਜਿੱਥੇ ਪਿਛਲੇ 4-5 ਮਹੀਨਿਆਂ ਚ ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ ਇੱਕ ਇਲੀਗਲ ਫੈਕਟਰੀ ਖੋਲ ਦਿੱਤੀ ਗਈ ਹੈ ਤੇ ਜਿਹੜੀ ਵੱਡੀ ਦੁੱਖ ਦੀ ਗੱਲ ਹੈ ਕਿ ਉਸ ਫੈਕਟਰੀ ਪੇਟ੍ਰੋਨੇਜ ਵੀ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਦੀ ਹੈ ਤੇ ਅੱਜ ਉੱਥੇ ਕੋਈ ਪ੍ਰਕੌਸ਼ਨਸ ਨਹੀਂ ਕੋਈ ਉਹਨਾਂ ਦੀ ਕੋਈ ਹੈ ਨਹੀਂ ਤੇ ਦੇਖੋ ਕਿੱਡਾ ਵੱਡਾ ਬਲਾਸਟ ਹੋਇਆ ਤੇ ਅੱਜ ਤਕਰੀਬਨ 5 ਲੋਕ ਮਾਰੇ ਗਏ ਐ ਤੇ 20 25 ਬਹੁਤ ਸੀਰੀਅਸ ਐ ਇੱਥੇ ਮੈਂ ਉਹਨਾਂ ਪਤਾ ਕਰਨ ਵਾਸਤੇ ਆਇਆ ਮੈਂ ਤਾਂ ਇੱਕ ਤਾਂ ਬੇਨਤੀ ਕਰਨਾ ਚਾਹਣਾ ਹੈ ਇਹਦੇ ਚ ਕਵਰ ਅਪ ਨਹੀਂ ਹੋਣਾ ਚਾਹੀਦਾ ਦੇਖੋ ਇਸ ਇਸ ਜਿਨ੍ਹਾਂ ਦੇ ਫੈਕਟਰੀ ਮਾਲਕ ਨੇ ਮਗਰ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਲੋਕ ਐ ਸੋ ਮੈਂ ਬੇਨਤੀ ਕਰਨਾ ਚਾਹਣਾ ਬੀਜੀਪੀ ਸਾਹਿਬ ਨੂੰ ਵੀ ਕਿ 5 ਮੋਤਾ ਹੋ ਗਿਆ ਤੇ 25 ਜੇ ਤੁਸੀਂ ਕਵਰ ਅਪ ਕਰੋਗੇ ਤੇ ਇਥੇ ਐਜੀਟੇਸ਼ਨ ਵੀ ਹੋ ਗਈ ਦੇਖੋ ਐਗੀਆਂ ਫੈਕਟਰੀਆਂ ਇਲੀਗਲ ਕੰਮ ਪੰਜਾਬ ਸ਼ੁਰੂ ਹੋ ਗਏ ਐ ਅਤੇ ਇੱਕ ਇੱਕ ਜਮਾਂ ਖਤਰੇ ਦਾ ਬਹੁਤ ਵੱਡਾ ਕਾਰਨ ਹੈ ਇਥੇ ਤੇ ਦੂਜੀ ਇੱਕ ਹੋਰ ਗੱਲ ਆ ਨੋਟਿਸ ਕੀਤੀ ਮਾਈਨਰ ਬੱਚਿਆਂ ਨੂੰ ਨੌਕਰੀਆਂ ਇਥੇ ਕੰਮ ਕਰਾ ਰਹੇ ਸੀ ਅਨ ਐਕਸਪਲੋਸਿਵ ਜਗ੍ਹਾ ਤੇ ਤੇ ਦੋ ਤਿੰਨ ਮਾਈਨਰ ਬੱਚੇ ਦਾ ਮੈਂ ਅੰਦਰ ਮੈਂ ਉਹਨਾਂ ਨੂੰ ਉਹ ਦੇਖ ਮਿਲ ਕੇ ਆਇਆ ਜਿਨ੍ਹਾਂ ਨੂੰ ਬਹੁਤ ਸੱਟਾਂ ਵੱਟੀਆਂ ਸਰ ਦੱਸਿਆ ਜਾ ਰਿਹਾ ਮਾਲਕ ਕੋਲੇ ਕਾਗਜ਼ ਵੀ ਨਹੀਂ ਹੈ ਫੈਕਟਰੀ ਦੇ ਇੱਕ ਮਹੀਨਾ ਪਹਿਲਾਂ ਅਪਲਾਈ ਕੀਤਾ ਪ੍ਰਸ਼ਾਸਨ ਨੇ ਇਸ ਤੇ ਠੀਲ ਵਰਤੀ ਮੈਂ ਉਹੀ ਕਹਿ ਰਿਹਾ ਕਿਉਂਕਿ ਇੱਥੇ ਬਹੁਤ ਸੀਨੀਅਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਪੂਰੀ ਸਪੋਰਟ ਹੈ ਇੱਥੇ ਉਹਨਾਂ ਨੇ ਉਹ ਖੜਾਈ ਹੈ ਫੈਕਟਰੀ ਉਹਨਾਂ ਦੇ ਮੇਨ ਵਰਕਰ ਹੈ ਆਮ ਆਦਮੀ ਪਾਰਟੀ ਦਾ ਜਿਹਦੀ ਆ ਫੈਕਟਰੀ ਹੈ ਤੇ ਬੜਾ ਦੁੱਖ ਹੈ ਕਿ ਇੰਨਾ ਸ਼ਰਮ ਐਕਸਪਲੋਸਿਵ ਦੀ ਗੱਲ ਹੋਏ ਆ ਤਾਂ ਖੋਲ ਹੀ ਨਹੀਂ ਸਕਦੇ ਫੈਕਟਰੀ ਐਕਸਪਲੋਸਿਵ ਦੀ ਤੁਹਾਡੇ ਐਕਸਪਲੋਸਿਵ ਦੀ ਖੋਲਣ ਵਾਸਤੇ ਬਹੁਤ ਲਾਇਸੈਂਸ ਚਾਹੀਦੀ ਹੈ ਉਹਦੇ ਬਾਅਦ ਲਾਇਸੈਂਸ ਦੇ ਹਿਸਾਬ ਨਾਲ ਤੁਹਾਨੂੰ ਪ੍ਰਕਾਸ਼ਨ ਚਾਹੀਦੀਆਂ ਉੱਥੇ ਕੁਝ ਵੀ ਪ੍ਰਕਾਸ਼ਨ ਨਹੀਂ ਤੇ ਮੈਂ ਤਾਂ ਬੇਨਤੀ ਕਰੂੰਗਾ ਕਿ ਜੇ ਇਹਨਾਂ ਨੇ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਅਕਾਲੀ ਦਲ ਫਿਰ ਤੋਂ ਜਿਹੜਾ ਪੂਰੀ ਐਜੀਟੇਸ਼ਨ ਕਰੂਗਾ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ ਨਾਲੇ ਖੋਰ ਗੱਲ ਹੈ ਮੈਂ ਡੀਜੀਪੀ ਨੂੰ ਬੇਨਤੀ ਕਰਦਾ ਐ ਜੀਆਂ ਫੈਕਟਰੀਆਂ ਹਰੇ ਬਹੁਤ ਪੰਜਾਬ ਚ ਖੁਲਾਈਆਂ ਹੋਣੀਆਂ ਇਹਨਾਂ ਨੇ ਪੈਸੇ ਇਕੱਠੇ ਕਰਨ ਵਾਸਤੇ ਸਾਰੇ ਪੰਜਾਬ ਚ ਇਨਵੈਸਟੀਗੇਸ਼ਨ ਕਰਨ ਪੁਲਿਸ ਦੀ ਡਿਊਟੀ ਲਾਉਣ ਜੈ ਜੀ ਐ ਜੀਆਂ ਫੈਕਟਰੀਆਂ ਇਲੀਗਲ ਖੋਲੀਆਂ ਗਈਆਂ ਸਾਰੀਆਂ ਬੰਦ ਕਰਾਓ ਨਹੀਂ ਤਾਂ ਬਹੁਤ ਜਾਨਾਂ ਜਾ ਸਕਦੀਆਂ ਮਾਲਕ ਨੇ ਆ ਨਾ ਮਾਰੀ ਬੰਦਾ ਸਾਰਾ ਗੋਣਿਆਂ ਨਾ ਮੰਡੀ ਬੰਦ ਕਰ ਸਰ ਸਟਾਫ ਅਪਦੇ ਇੱਕ ਨੌਜਵਾਨ ਮਾਰਿਆ ਜੀ ਇਹ ਵਿਆਪਕ ਇਹ ਲੈਟਸ ਦਾ ਇਧਰ ਲਿਖਵਾ ਦੇਣਾ ਤੇਰੀ ਗੱਲ ਆ ਹੈਗੀ ਪੰਜਾਬ ਵਿੱਚ ਪੁਲਿਸ ਬੰਦੇ ਮਰੀ ਜਾਂਦੀ ਹੈ ਗੈਂਗਸਟਰ ਲੁੱਟੇ ਜਾਂਦੇ ਹੈ ਝਾੜੂ ਵਾਲੀ ਸਰਕਾਰ ਦੇ ਥੱਲੇ ਇਲੀਗਲ ਫੈਕਟਰੀਆਂ ਬਣ ਜਾਂਦੀਆਂ ਉਹਨਾਂ ਦੇ ਵਰਕਰ ਹੀ ਬਣਾਈ ਜਾਂਦੇ ਆ ਆ ਜਿਹੜੀ ਫੈਕਟਰੀ ਬਣੀ ਹੈ ਆਹ ਕਾਮਾ ਆਮੀ ਪਾਰਟੀ ਦਾ ਸਾਡੇ ਹੀ ਹਲਕੇ ਦਾ ਸੀਨੀਅਰ ਵਰਕਰ ਹੈ ਉਹਦੀ ਫੈਕਟਰੀ ਹੈ